ਪਿਆ ਪਰਸੋਂ ਵਾਲੀ ਨੇਰੀ ਦਾ। ਅੱਜ ਉੱਧਰ ਗਈ ਨਹੀਂ ਸਾਫ ਸਫਾਈਆ ਕਰਨ। ਮੈਨੂੰ ਨਹੀਂ ਲੱਗਦਾ ਇਹ ਹੁਣ ਉੱਧਰ ਜਾਊਗੀ।
ਲੈ ਜਾਊਗੀ ਕਿਉਂ ਨਹੀਂ? ਉਧਰ ਘਰ ਨਹੀਂ ਹੈਗਾ? ਜਿੰਨਾ ਇੱਥੇ ਸਾਫ ਸਫਾਈਆ ਜ਼ਰੂਰੀ ਹੈ, ਉਧਰ ਵੀ ਜ਼ਰੂਰੀ ਹੈ।
ਇਹ ਤਾਂ ਤੂੰ ਕਹਿਣੀ ਐ, ਉਹਦੇ ਲਈ ਨਹੀਂ ਨਾ ਉਹ ਘਰ ਹੈਗਾ, ਉਹਦੇ ਲਈ ਤਾਂ ਆਹੀ ਘਰ ਹੈ ਔਰ ਇਹੀ ਜ਼ਰੂਰੀ ਹੈ। ਤੂੰ ਆਪ ਹੀ ਦੇਖ ਲੈ, ਕਦੀ ਉਹ ਆਪਣੇ ਆਪ ਗਈ ਹੈ ਉੱਧਰ? ਜਦੋਂ ਵੀ ਭੇਜਦੀ ਆ, ਮੈਂ ਹੀ ਭੇਜਦੀ ਆ। ਆਪਦੇ ਆਪ ਨਹੀਂ ਉਹਨੂੰ ਭੈਣੇ ਮੇਰਾ ਘਰ ਦੀਂਦਾ, ਉਹ ਤਾਂ ਸ਼ਰੀਕਾਂ ਵਾਲੇ ਹੀ ਕੰਮ ਕਰਦੀ ਐ।
ਚੱਲ ਕੋਈ ਨਾ, ਤੂੰ ਨਾ ਕਹੀਂ, ਮੈਂ ਆਪ ਹੀ ਕਹੂੰਗੀ ਉੱਪਰ ਸਾਫ ਸਫਾਈਆ ਕਰਦੀ ਹੋਊ। ਆ ਜਾਣ ਦੇ ਨੀਚੇ, ਫੇਰ ਦੇਖਦੀ ਆ।
ਚੱਲ ਠੀਕ ਹੈ ਭੈਣੇ, ਮੇਰਾ ਤਾਂ ਉਹਦੇ ਨਾਲ ਕੋਈ ਗੱਲ ਕਰਨ ਨੂੰ ਜੀ ਨਹੀਂ ਕਰਦਾ। ਤੂੰ ਆਪੇ ਹੀ ਕਹਿ ਦੀ ਜਿਵੇਂ ਕਹਿਣਾ ਹੈ।
ਹਾਂ, ਆ ਜਾਣ ਦੇ ਉਹਨੂੰ ਥੱਲੇ, ਜਾਊਗੀ ਕਿਉਂ ਨਹੀਂ? ਉਹ ਤਾਂ ਭੱਜੀ ਫਿਰੂਗੀ।
ਲੈ ਭੈਣੇ, ਆ ਗਈ ਉਹ।
ਨੀ ਤੂੰ ਕਿੱਧਰ ਚੱਲੀ ਅੱਜ ਬਿਨਾਂ ਦੱਸੀ? ਅਸੀਂ ਬੈਠੀਆਂ ਨਹੀਂ ਦਿਖ ਰਹੀਆਂ? ਤੂੰ ਤਾਂ ਜਮੀ ਡਰ ਚੱਕਤਾ, ਪੁੱਛਣ ਦੱਸਣ ਤੋਂ ਹੀ ਰਹਿ ਗਈ। ਘਰ ਦੀਆਂ ਵੱਡੀਆਂ ਸੀ, ਤੂੰ ਤਾਂ ਐਂ ਕਰਦੀ ਆਂ ਜਿਵੇਂ ਅਸੀਂ ਘਰੇ ਹੁੰਦੀਆਂ ਹੀ ਨਹੀਂ। ਮਾੜੀ ਮੋਟੀ ਸ਼ਰਮ ਚਾਹੀਦੀ ਹੈ ਬੰਦੇ ਨੂੰ।
ਭੈਣੇ, ਹੁਣ ਨੀ ਇਹਨੂੰ ਕਿਸੇ ਦਾ ਲਿਹਾਜ਼ ਰਿਹਾ, ਤਾਂ ਹੀ ਤਾਂ ਪਰਸ ਪਾ ਕੇ ਤੁਰ ਪਈ। ਆਪਾਂ ਨੂੰ ਤੇ ਇਹ ਵੀ ਨਹੀਂ ਪਤਾ ਵੀ ਕਿੱਥੇ ਜਾ ਰਹੀ ਹੈ।
ਹਾਂ ਭਾਈ, ਆ ਪਰਸ ਪਾਇਆ ਹੈ, ਤਿਆਰ ਹੋਈਆਂ, ਕਿੱਧਰ ਦੀ ਤਿਆਰੀ ਹੈ?
ਮੰਮੀ, ਮੈਂ ਸਕੂਲ ਚੱਲੀ ਆ, ਮੇਰੀ ਅੱਜ ਇੰਟਰਵਿਊ ਹੈ। ਮੈਂ ਤੁਹਾਨੂੰ ਤਾਂ ਨਹੀਂ ਦੱਸਿਆ ਵੀ ਤੁਸੀਂ ਪਹਿਲਾਂ ਹੀ ਕਲੇਸ਼ ਪਾ ਲਓਗੇ।
ਅੱਛਾ, ਹੁਣ ਤੂੰ ਸਾਨੂੰ ਕਲੇਸਣਾ ਬਣਾਤਾ।